Hoshiarpur ਤੋਂ ਸਾਂਸਦ Vijay Sampla ਨੂੰ ਮੋਦੀ ਕੈਬਨਿਟ ਵਿੱਚ ਅਹੁਦਾ ਮਿਲ ਸਕਦਾ ਹੈ। ਸੂਤਰਾਂ ਦੇ ਹਵਾਲੇ ਤੋਂ ਖਬਰ ਹੈ, Vijay Sampla ਨੂੰ ਰਾਜ ਮੰਤਰੀ ਬਣਾਇਆ ਜਾ ਸਕਦਾ ਹੈ। ਐਤਵਾਰ ਨੂੰ ਮੋਦੀ ਕੈਬਨਿਟ ਦਾ ਵਿਸਥਾਰ ਹੋਵੇਗਾ। Vijay Sampla ਪਹਿਲੀ ਵਾਰ ਸਾਂਸਦ ਬਣੇ ਨੇ ਤੇ ਹੁਣ ਇਹ ਸੂਤਰਾਂ ਦੇ ਹਵਾਲੇ ਤੋਂ ਖਬਰ ਹੈ ਕਿ Vijay Sampla ਨੂੰ ਮੋਦੀ ਮੰਤਰੀ ਮੰਡਲ ਦੇ ਵਿੱਚ ਇੱਕ ਅਹੁਦਾ ਮਿਲ ਸਕਦਾ ਹੈ। ਐਤਵਾਰ ਨੂੰ ਮੋਦੀ ਮੰਤਰੀ ਮੰਡਲ ਦਾ ਵਿਸਥਾਰ ਹੋਣਾ ਤੇ ਅਜਿਹੇ ਦੇ ਵਿੱਚ Vijay Sampla ਨੂੰ ਰਾਜ ਮੰਤਰੀ ਦਾ ਅਹੁਦਾ ਦਿੱਤਾ ਜਾ ਸਕਦਾ ਹੈ, ਅਜਿਹੀ ਖਬਰ ਹੈ। ਕਿਆਸਰਾਈਆਂ ਲਗਾਈਆਂ ਜਾ ਰਹੀਆਂ ਨੇ ਕਿ Vijay Sampla ਨੂੰ ਇਹ ਅਹੁਦਾ ਮਿਲ ਸਕਦਾ ਹੈ। Hoshiarpur ਤੋਂ ਸਾਂਸਦ ਨੇ Vijay Sampla. 9 ਨਵੰਬਰ ਨੂੰ ਮੋਦੀ ਕੈਬਨਿਟ ਦਾ ਵਿਸਥਾਰ ਹੋਵੇਗਾ ਤੇ ਇਸ ਵਿਸਥਾਰ ਦੇ ਦੌਰਾਨ ਪੰਜਾਬ ਦੇ Hoshiarpur ਤੋਂ ਸਾਂਸਦ Vijay Sampla ਨੂੰ ਮੋਦੀ ਮੰਤਰੀ ਮੰਡਲ ਦੇ ਵਿੱਚ ਜਗ੍ਹਾ ਮਿਲ ਸਕਦੀ ਹੈ, ਰਾਜ ਮੰਤਰੀ ਦਾ ਅਹੁਦਾ ਉਹਨਾਂ ਨੂੰ ਮਿਲ ਸਕਦਾ ਹੈ। ਫਿਲਹਾਲ ਸੂਤਰਾਂ ਦੇ ਹਵਾਲੇ ਤੋਂ ਖਬਰ ਹੈ, ਪੁਖਤਾ ਨਹੀਂ ਹੋ ਸਕੀ ਹੈ, ਪਰ ਜਿਸ ਤਰ੍ਹਾਂ ਇਹ ਖਬਰਾਂ ਆ ਰਹੀਆਂ ਨੇ ਕਿ Vijay Sampla ਨੂੰ ਰਾਜ ਮੰਤਰੀ ਬਣਾਇਆ ਜਾ ਸਕਦਾ ਹੈ, ਬੀਜੇਪੀ ਦੇ ਵਿੱਚ ਕਿਤੇ ਨਾ ਕਿਤੇ ਖੁਸ਼ੀ ਦਾ ਮਾਹੌਲ ਵੀ ਵੇਖਿਆ ਜਾ ਰਿਹਾ। Hoshiarpur ਤੋਂ ਸਾਂਸਦ ਨੇ Vijay Sampla, ਜਿਨ੍ਹਾਂ ਨੂੰ ਰਾਜ ਮੰਤਰੀ ਦਾ ਅਹੁਦਾ ਮਿਲ ਸਕਦਾ ਹੈ। 9 ਨਵੰਬਰ ਨੂੰ ਮੋਦੀ ਕੈਬਨਿਟ ਦਾ ਵਿਸਥਾਰ ਹੋਵੇਗਾ ਤੇ Vijay Sampla ਰਾਜ ਮੰਤਰੀ ਬਣ ਸਕਦੇ ਨੇ। Hoshiarpur ਤੋਂ ਸਾਂਸਦ ਨੇ Vijay Sampla, ਪਹਿਲੀ ਵਾਰ ਸਾਂਸਦ ਬਣੇ ਨੇ ਤੇ ਹੁਣ ਉਹਨਾਂ ਨੂੰ ਰਾਜ ਮੰਤਰੀ ਦਾ ਅਹੁਦਾ ਵੀ ਮਿਲ ਸਕਦਾ ਹੈ।